ਤੁਹਾਨੂੰ ਕਿਸੇ ਕਿਸਮ ਦੀ ਲੋੜ ਹੁੰਦੀ ਪੈਸੇ ਦੀ, ਤੁਹਾਡੀ ਅਸੀਂ ਉਸੇ ਵੇਲੇ ਪੂਰੀ ਕਰ ਦਈਦੀ ਆ, ਤੇ ਤੁਹਾਨੂੰ ਕੀ ਲੋੜ ਸੀ ਪੈਸੇ ਕਢਵਾਉਣ ਦੀ? ਪਰ ਝਾਈ ਜੀ, ਮੈਨੂੰ ਨਹੀਂ ਜੇ ਲੱਗਦਾ ਕਿ ਇੱਕ ਮਿੰਟ ਭੈਣ ਜੀ, ਮੈਨੂੰ ਨਹੀਂ ਜੇ ਲੱਗਦਾ ਕਿ 2-3 ਹਜ਼ਾਰ ਰੁਪਇਆ ਨਿਕਲਦਾ ਹੈਗਾ।
ਇਹ ਨਾ ਹਾਂ,
ਮੈਨੂੰ ਡਰ ਜੇ ਤੁਹਾਡੇ ਪੈਸੇ ਜ਼ਿਆਦਾ ਨਿਕਲਦੇ ਪਏ।
ਪਰ ਝਾਈ ਜੀ, ਇਹ ਨਾ ਪੈਸੇ ਜ਼ਿਆਦਾ ਨਿਕਲੇ ਆ, ਮੇਰੀ ਗੱਲ ਸੁਣੋ।
ਹਾਂ।
ਇਹ ਜ਼ਿਆਦਾ ਉਹਨੇ ਕਢਾ ਲਏ ਆ ਕੁੜੀ ਨੇ, ਤੇ ਇੰਨੇ ਨਹੀਂ ਹੈਗੇ। ਤੇ ਨਾਲੇ ਇਹ ਜਿਹੜੇ ਪੈਸੇ ਹੈ ਨਾ, ਇਹ ਪਾਪਾ ਜੀ ਤੁਹਾਡੇ ਲਈ ਰੱਖ ਕੇ ਗਏ ਸੀ ਵੀ ਕੱਲ੍ਹ ਨੂੰ ਮਤਲਬ ਕੋਈ ਨਾ ਬੱਚੇ ਤੈਨੂੰ ਪੁੱਛਣ, ਤੂੰ ਆਪਣੇ ਤੇ ਵਰਤੀ। ਤੁਹਾਡੇ ਪੋਤਰੇ ਪੋਤਰੀਆਂ ਜਨਮ ਦਿਨਾਂ ਲਈ ਨਹੀਂ ਦੇ ਕੇ ਗਏ ਸੀ। ਤੁਹਾਨੂੰ ਖਰਚਾ ਅਸੀਂ ਦਿੰਦੇ ਹੀ ਆ, ਐਡੀ ਕਿਹੜੀ ਗੱਲ ਹੈ। ਤੁਹਾਡੇ ਪੁੱਤਰ ਰਾਜੀ ਰਹਿ, ਸਾਰਾ ਕੁਝ ਤੁਹਾਨੂੰ ਦਿੰਦੇ ਆ। ਤੇ ਨਾਲੇ ਪੈਨਸ਼ਨ ਵੀ ਤੁਸੀਂ ਆਪਣੀ ਮਰਜ਼ੀ ਨਾਲ ਲਗਵਾਈ ਹੈ, ਅਸੀਂ ਤਾਂ ਨਹੀਂ ਕਿਹਾ ਤੁਹਾਨੂੰ ਲਗਵਾਉਣ ਲਈ।
ਨਹੀਂ, ਤੁਸੀਂ ਤੇ ਨਹੀਂ ਕਿਹਾ। ਮੇਰੀ ਕੁੜੀ ਕਹਿੰਦੀ ਸੀ ਚੱਲ ਪੈਨਸ਼ਨ ਵੀ ਲਵਾ ਲੈ, ਤੇ ਮੈਂ ਪੈਨਸ਼ਨ ਵੀ ਲਵਾ ਲਈ।
ਤੇ ਪੈਨਸ਼ਨ ਵੀ ਨਿਕਲਦੀ ਪਈ ਹੈ ਤੁਹਾਡੀ।
ਹੈਂ।
ਪਰ ਝਾਈ ਜੀ, ਜੇ ਤੁਸੀਂ ਪੈਨਸ਼ਨ ਲਗਵਾਈ ਹੈ, ਤੁਹਾਨੂੰ ਕਿਸੇ ਚੀਜ਼ ਦੀ ਵੀ ਕਮੀ ਰੱਖੀ ਹੋਈ ਹੈ ਇੱਥੇ?
ਨਹੀਂ ਨਹੀਂ, ਰੱਖੀ ਤੇ ਨਹੀਂ ਤੁਸੀਂ, ਮੈਂ ਕਦੋਂ ਕਹਿੰਦੀ ਕਿ ਤੁਸੀਂ ਰੱਖੇ ਹੋਏ ਆ।
ਪਰ ਦੇਖੋ, ਅਸੀਂ ਤਾਂ ਇਹ ਵੀ ਨਹੀਂ ਚਾਹੁੰਦੇ ਸੀ ਕਿ ਤੁਸੀਂ ਜਿਹੜਾ 1000, 2000, 3000 ਬੈਂਕ ਚੋਂ ਕਢਵਾਉਂਦੇ, ਤੁਸੀਂ ਇਹ ਕਢਵਾਵੋ। ਤੁਹਾਨੂੰ ਸਾਹਿਲ ਵੇਲੋਂ ਬਹਾਨੇ ਸਿਰ ਹੀ ਪੈਸੇ ਫੜਾ ਦਿੰਦਾ ਸੀ।
ਹਾਂ।
ਤੁਹਾਡੇ ਬਟੂਏ ਵਿੱਚ ਹਮੇਸ਼ਾ 5-7 ਹਜ਼ਾਰ ਰੁਪਈਆ ਹੁੰਦਾ ਹੀ ਹੁੰਦਾ ਵਾ। ਹੁਣ ਤੁਸੀਂ 3000 ਰੁਪਈਆ, ਪਤਾ ਨਹੀਂ 2000 ਰੁਪਈਆ ਭੈਣ ਜੀ ਨੂੰ ਦਿੱਤਾ ਵਾ ਉਦੋਂ ਦਵਾਈ ਵਾਸਤੇ, ਉਹ ਵੀ ਨਹੀਂ ਆਇਆ।
ਹਾਂ।
ਅੱਗੋਂ ਪਿੱਛੋਂ ਵੀ ਆਂਦੀ ਹੈ, ਲੁੱਟ ਪੁੱਟ ਕੇ ਉਹ ਲੈ ਜਾਂਦੀ ਹੈ, ਤੇ ਅਸੀਂ ਫੇਰ ਵੀ ਕੁਛ ਨਹੀਂ ਕਹਿੰਦੇ, ਚੱਲ ਧੀ ਹੈਗੀ, ਲੈ ਜਾਵੇ ਮਾਂ ਕੋਲੋਂ। ਪਰ ਝਾਈ ਜੀ, ਪਰ ਜਿਹੜੇ ਇਹ ਪੈਸੇ ਗਏ ਆ ਨਾ, ਸਾਨੂੰ ਬੜਾ ਦੁੱਖ ਲੱਗਣ ਡਿਆ ਜੀ।
ਨਹੀਂ, ਤੁਹਾਡਾ ਦੋਵਾਂ ਦਾ ਹੋ ਗਿਆ ਦਿਮਾਗ ਖਰਾਬ। ਜਦੋਂ ਮੇਰੇ ਨਾਲ ਮੇਰੀ ਧੀ ਜਾਂਦੀ ਹੁੰਦੀ ਸੀ।
ਤੇ ਝਾਈ, ਧੀ ਨੇ ਤੇ ਆਪੇ ਜਾਣਾ, ਤੂੰ ਸਾਨੂੰ ਨਾਲ ਲੈ ਜਾਂਦੀ ਤੇ ਅਸੀਂ ਜਾਂਦੇ, ਤੇ ਤੇਰੇ ਅਸੀਂ ਇੰਨੇ ਵੀ ਨਹੀਂ ਪੈਸੇ ਲੱਗਣ ਦੇਣੇ ਸੀ।
ਹਾਂ।
ਤੁਸੀਂ ਕਦੀ ਕਿਹਾ ਹੀ ਨਹੀਂ ਸਾਨੂੰ ਨਾਲ ਜਾਣ ਲਈ।
ਆਏ ਹਾਏ, ਤੇ ਮੈਂ ਕਹਿੰਦੀ ਚੱਲ ਉਹ ਵੀ ਤਾਂ ਸਿਆਣੀ ਬਿਆਣੀ ਹੈਗੀ ਆ, ਉਹਨੂੰ ਪਤਾ ਹੀ ਹੈ ਸਭ ਕੁਛ, ਨੰਬਰ ਵੀ ਉਹਨੂੰ ਪਤਾ ਸੀ, ਸਭ ਕੁਛ ਉਹਨੂੰ ਪਤਾ ਸੀ, ਤੇ ਤਾਈ ਤੇ ਮੈਂ ਉਹਨੂੰ ਖੜਦੀ ਸੀ ਨਾਲ ਲੈ ਕੇ।
ਹਾਂ, ਬਸ ਨੰਬਰ ਪਤਾ ਸੀ ਤੇ ਨੰਬਰ ਜੋਗਾ ਹੀ ਕੰਮ ਹੋ ਗਿਆ, ਤੁਹਾਡੇ ਸਾਰੇ ਪੈਸੇ ਨਿਕਲ ਗਏ ਜੇ।
ਮੰਜੂ, ਅਸੀਂ ਸਬੂਤ ਤੋਂ ਬਿਨਾਂ ਕੋਈ ਗੱਲ ਨਹੀਂ, ਮੈਨੂੰ ਕਨਫਰਮ ਕਰ ਲੈਣ, ਮੈਂ ਡਿਟੇਲ ਕਢਾਉਣੀ ਆ ਬੈਂਕ ਚੋਂ।
ਕਢਵਾ ਲਓ ਡਿਟੇਲ, ਕੱਢ ਕੇ ਕੀ ਹੋਣਾ, ਉਹਨੇ ਕਿਹੜਾ ਦੇ ਦੇਣੇ ਆ।
ਹਾਂ, ਕੁਛ ਨਹੀਂ ਉਹਨੇ ਦੇਣੇ ਥੋੜ੍ਹੀ ਹੈ, ਉਹ ਪਤਾ ਲੱਗ ਜਾਏ ਕਿ ਸਾਰਾ ਹੀ ਨਿਕਲ ਗਿਆ ਕਿ ਥੋੜ੍ਹੇ ਬਹੁਤੇ ਬਚਾਏ, ਕਿ ਥੋੜ੍ਹੇ ਬਹੁਤੇ ਬਚਾਏ ਵੀ ਹੈ ਉਹਨੇ, ਪਤਾ ਲੱਗ ਜਾਏਗਾ ਤੁਹਾਡੀ ਧੀ ਨੂੰ।
ਚੱਲ ਬੁਢੇਪੇ ਵਾਸਤੇ ਵਿਚਾਰੀ ਨੇ ਪੈਸੇ ਰੱਖੇ ਹੋਏ ਸੀ। ਐ ਨਹੀਂ ਮੈਨੂੰ ਪਤਾ, ਚੱਲ ਬੁਢੇਪੇ ਵਾਸਤੇ ਅਗਲੀ ਨੇ ਪੈਸੇ ਰੱਖੇ ਸੀ, ਰਹਿਣ ਦਿੰਦੇ ਵਿਚਾਰੀ ਵਾਸਤੇ।
ਹਾਂ।
ਹਾਏ ਹਾਏ, ਮੇਰਾ ਤੇ ਆਪਣਾ ਦਿਮਾਗ ਨਾ ਖਰਾਬ ਹੋ ਗਿਆ ਸੋਚ ਸੋਚ ਕੇ, ਸੋਚ ਸੋਚ ਕੇ ਕਿ ਮੇਰੀ ਧੀ ਵੀ ਮੇਰੇ ਨਾਲ ਇਹ ਕੰਮ ਕਰੇਗੀ। ਮੈਨੂੰ ਨਹੀਂ ਸੀ ਉਮੀਦ ਹੈਗੀ ਕਿ ਇਹ ਕੁਛ ਮੇਰੇ ਨਾਲ ਹੀ ਕਰਦੀ ਰਹੇਗੀ। ਦੱਸ ਲੈ ਹਾਂ।
ਝਾਈ ਜੀ,
ਆ ਧੀਏ, ਆ ਧੀਏ।
ਨੀ ਮੇਰੀ ਝਾਈ ਕਿੱਥੇ ਗਈਆਂ? ਸੁੱਤੀਆਂ? ਕਿਤਨਾ ਘੂਕ ਬੱਤੀਆਂ ਬੰਦ ਕਰਕੇ ਸੁੱਤੀਆਂ ਤੇ ਬਾਹਰ ਦਾ ਗੇਟ ਖੁੱਲਾ ਸੀ।
ਅੱਛਾ।
ਅੱਛਾ ਝਾਈ, ਮੈਂ ਜ਼ਿਆਦਾ ਦੇਰ ਨਹੀਂ ਰੁਕਣਾ, ਠੀਕ ਹੈ ਨਾ?
ਹਾਂ, ਦੱਸ।
ਆਏ ਹਾਏ, ਆ ਤਾਂ ਗੋਡੇ ਪਾਉਂਦੀ, ਮੇਰੇ ਗੋਡੇ ਠਰ ਜਾਂਦੇ।
ਆਹੋ, ਤੇਰਾ ਤੇ ਹੁਣ ਬੜਾ ਕੋਈ ਠਰਨਾ, ਵੇਖ ਸਹੀ ਤੂੰ।
ਕੀ ਹੋਇਆ ਝਾਈ, ਇਤਨਾ ਕਿਉਂ ਬੋਲਣ ਡਈ ਆ?
ਹੋਣਾ ਕੀ, ਹੋਣਾ ਕੀ ਹੈ?
ਅੱਛਾ ਚੱਲ ਛੱਡ ਝਾਈ, ਮੈਂ ਨੀ, ਮੇਰੀ ਗੱਲ ਸੁਣ, ਭਰਜਾਈਆਂ ਸੁੱਤੀਆਂ, ਮੈਂ ਤੇਰੇ ਕੋਲ ਇੱਕ ਕੰਮ ਆਈ ਆ।
ਹਾਂ, ਦੱਸ। ਹਾਂ, ਦੱਸ।
ਕੰਮ ਪਤਾ ਕੀ ਆ?
ਕਹਿਣ ਲੱਗਿਆ ਮੈਨੂੰ ਸ਼ਰਮ ਆਣ ਡਈ ਆ।
ਸ਼ਰਮ ਉਹ ਵੀ ਤੈਨੂੰ?
ਆਹੋ ਝਾਈ, ਕਿਉਂ ਮੈਨੂੰ ਸ਼ਰਮ ਆ ਨਹੀਂ ਸਕਦੀ?
ਹਾਂ
ਛੱਡ ਇਹ ਗੱਲਾਂ।
ਹਾਂ, ਦੱਸ।
ਗੱਲ ਇਹ ਆ ਕਿ ਝਾਈ, ਤੈਨੂੰ ਪਤਾ ਮੇਰਾ ਸਹੁਰਾ ਬਿਮਾਰ ਸੀ।
ਅੱਛਾ।
ਤੇ ਕਿੰਨਾ ਖਰਚਾ ਹੋ ਗਿਆ।
ਹਾਂ।
ਤੇ ਥੋੜਾ ਜਿਹਾ ਹੱਥ ਸਾਡਾ ਤੰਗ ਆ, ਤੇ ਇਸ ਤਰ੍ਹਾਂ ਹੈ ਕਿ ਤੂੰ ਨਾ ਮੈਨੂੰ ਸੌਦਾ ਪਾ ਦੇ।
ਸੌਦਾ ਪਾ ਦੇ?
ਹਾਂ ਝਾਈ।
ਹਾਂ।
ਸੌਦਾ ਪਾ ਦੇ, ਮੈਂ ਤੈਨੂੰ ਪਰਚੀ ਦੇ ਦਾਨੀ ਆ।
ਅੱਛਾ।
ਤੇ ਇਹ ਨਾ ਕਵੀਂ ਮੇਰੇ ਸਹੁਰਿਆਂ ਨੂੰ।
ਹਾਂ।
ਬਿਲਕੁਲ ਨਾ ਕਵੀਂ ਕਿ ਕੀ ਨਾ ਕਹਿੰਦੇ ਇਹ ਮੈਨੂੰ ਜਸਬੀਰ ਨੇ ਕਿਹਾ ਹੈ।
ਕੀ ਸੌਦਾ? ਮੈਨੂੰ ਪਤਾ ਲੱਗ ਗਿਆ ਤੇਰੀਆਂ ਕਾਲੀਆਂ ਕਰਤੂਤਾਂ ਦਾ।
ਕਾਲੀਆਂ ਕਰਤੂਤਾਂ ਦਾ?
ਆਹੋ।
ਕੀ ਮਤਲਬ ਝਾਈ ਤੇਰਾ?
ਮਤਲਬ ਹੈ ਲੁੱਟ ਪੁੱਟ ਕੇ ਤੇ ਮੈਨੂੰ ਅੱਗੇ ਖਾ ਗਈ ਹੈ। ਸਭ ਕੁਝ ਜੋ ਕੁਝ ਹੁੰਦਾ ਈ ਮੇਰਾ ਲੈ ਜਾਂਦੀ ਹੈ, ਨਾ ਮੁੜ ਕੇ ਤੂੰ ਦੇਨੀ ਹੈ, ਨਾ ਕੋਈ ਦਵਾਈ, ਨਾ ਕੋਈ ਦੁਰਬਲ, ਨਾ ਕੋਈ ਪੈਸਾ, ਨਾ ਕੋਈ ਧੇਲਾ। ਇਹ ਲੈ ਫੜ ਪਰਚੀ ਆਪਣੀ। ਸੌਦਾ ਤੈਨੂੰ ਮੈਂ ਪਵਾ ਕੇ ਦੇਵਾਂ ਜਰਾ, ਸ਼ਰਮ ਨਹੀਂ ਆਉਂਦੀ।
ਭੈਣ ਜੀ,
ਹਾਂ ਮੰਜੂ, ਦੱਸ।
ਇਹ ਝਾਈ ਦੀ ਆਵਾਜ਼ਾਂ ਆਉਣ ਡਈਆਂ ਜੇ ਬਾਹਰੋਂ।
ਆਹ ਕਾਹਦੀ ਪਰਚੀ ਮੈਨੂੰ ਦੇਣ ਡਏ ਜੇ?
ਨਹੀਂ ਪਰਚੀ ਆ ਵੇਖ ਲੈ ਆਪਣੇ ਕਾਲੀਆਂ ਕਰਤੂਤਾਂ।
ਕਾਲੀਆਂ ਕਰਤੂਤਾਂ?
ਆਹੋ, ਆ ਵੇਖ ਲੈ।
ਇਹ ਜਸਵੀਰ ਦੀ ਆਵਾਜ਼ ਹੀ।
ਚਲੋ ਆਓ ਫਿਰ ਬਾਹਰ ਦੇਖੀਏ।
ਹਾਂ, ਝਾਈ ਨਾ ਬੈਸਣ ਡਈ।
ਚਲੋ ਆਓ ਦੇਖਦੇ ਹਾਂ।
ਹਾਂ, ਚੱਲ।
ਝਾਈ ਤੇ ਅੱਗੇ ਠੀਕ ਨਹੀਂ ਹੈਗੀ, ਝਾਈ ਐਵੇਂ ਉੱਚੀ ਉੱਚੀ ਬੋਲੀ ਜਾਂਦੀ ਪਈ ਹੈ। ਦੀਦੀ ਨੂੰ ਨਹੀਂ ਨਾ ਚਾਹੀਦਾ ਬੋਲਣਾ।
ਚਾਹੀਦਾ ਹੀ ਨਹੀਂ।
ਚਲੋ ਆਓ ਤੁਸੀਂ ਆ ਜਾਓ ਫਿਰ ਮੈਂ ਜਾਵਾਂ।
ਆ ਗਈ, ਆ ਗਈ, ਚੱਲ ਨਹੀਂ ਚੱਲ।
ਆ ਜਾਓ। ਚਲੋ ਮੈਂ ਚਲਦੀ ਫਿਰ, ਆ ਜਾਓ ਤੁਸੀਂ।
ਨਹੀਂ, ਉੱਠ ਇੱਥੋਂ, ਦਫਾ ਹੋ ਇੱਥੋਂ, ਚੱਲ ਨਿਕਲ ਬਾਹਰ ਇੱਥੋਂ।
ਝਾਈ, ਕੀ ਕਹਿਣ ਡਈ ਆ ਤੂੰ?
ਮੈਂ ਤੈਨੂੰ ਕਹਿਣ ਡਈ ਦਫਾ ਹੋ ਇੱਥੋਂ।
ਭਾਬੀ, ਭਾਬੀ, ਆ ਵੇਖ ਝਾਈ ਕੀ ਕਹਿਣ ਡੇ ਮੈਨੂੰ।
ਕੀ ਹੋਇਆ ਝਾਈ ਜੀ?
ਨਹੀਂ, ਤੈਨੂੰ ਮੈਂ ਕੀ ਦੱਸਾਂ ਜੇ ਕਾਲੀਆਂ ਕਰਤੂਤਾਂ। ਆ ਵੇਖ ਜਰਾ, ਹੈ ਆ ਵੇਖ, ਸਭ ਕੁਝ ਵੇਖ, ਇਹਦੇ ਵਿੱਚ ਲਿਖਿਆ ਹੈ।
ਹੂੰ।
ਇਹਨੇ ਮੇਰੇ ਸਾਰੇ ATM ਚੋਂ ਪੈਸੇ ਪੂਏ ਸਾਰੇ ਕਢਵਾ ਕੇ। ਚੱਲ ਭੱਜ ਇੱਥੋਂ, ਦਫਾ ਇੱਥੋਂ।
ਹਾਂ।
ਹੈ ਤੇਰੀ ਗੁੱਤੜੀ ਬੁੱਤੜੀ ਨਾ ਜਿਹੜੀ ਮੈਂ
ਝਾਈ ਜੀ,
ਨਾ
ਫੜ ਕੇ ਮਾਰ
ਨਾ ਕਰੋ,
ਝਾਈ,
ਨਹੀਂ ਫੜੇ ਜਾਂਦੀ ਅੱਜ ਜਿਹਨੇ ਮੈਨੂੰ ਕਰ ਲੈਂਦੇ ਨਹੀਂ ਜਿਹਨੇ ਮੈਨੂੰ ਸਮਝਿਆ ਹੈ ਜੋ
ਉਹ ਨਾ ਕਰੋ, ਨਾ ਕਰੋ।
ਬਸ ਕਰੋ ਝਾਈ ਜੀ।
ਧੋਖੇ ਮੇਰੇ ਨਾਲ
ਝਾਈ ਤੁਹਾਡੀ
ਛੱਡ ਦੋ,
ਕਰਕੇ ਗਈ।
ਧੀ ਹੈ।
ਛੱਡ ਦੋ,
ਚੰਗੀ ਮੇਰੀ ਧੀ ਹੈ, ਹੈ ਇੰਨਾ ਧੋਖਾ ਮੇਰੇ ਨਾਲ।
ਛੱਡ ਦੋ।
ਹੈਗਾ ਕੀ ਇਹ ਸਾਰਾ ਕਾਗਜ਼ ਸਿਆਪਾ ਜਿਹਾ।
ਆ ਵੇਖ, ਪੜ੍ਹ ਲੈ, ਮਰ ਲੈ, ਪੜ੍ਹ ਲੈ।
ਚਲੋ ਛੱਡੋ ਉਹਨੂੰ।
ਕੀ ਛੱਡੋ?
ਆਹ ਕਿੱਥੋਂ ਪਤਾ ਲੱਗਾ ਤੁਹਾਨੂੰ?
ਚੱਲ ਕੋਈ ਗੱਲ।
ਇਹ ਮੈਂ ਕਢਾਇਆ ਬੈਂਕ ਚੋਂ।
ਲੱਗ ਗਿਆ ਪਤਾ।
ਤੂੰ ਸਾਰਾ ਪੈਸੇ ਕਢਾ ਲਏ ਨਾ ਝਾਈ ਦੇ। ਤੈਨੂੰ ਪਤਾ ਇਹ ਪੈਸੇ ਪਾਪਾ ਹੀ ਝਾਈ ਲਈ ਰੱਖ ਕੇ ਗਏ ਸੀ। ਤੇਰਾ ਕੀ ਹੱਕ ਸੀ ਇਹਨਾਂ ਪੈਸਿਆਂ ਤੇ? ਅਸੀਂ ਵੀ ਤਾਂ ਕਢਾ ਸਕਦੇ ਸੀ ਨਾ, ਤੇਰੇ ਭਰਾ ਵੀ ਕਢਾ ਸਕਦੇ ਸੀ। ਇਹ ਸਿਰਫ ਝਾਈ ਦੇ ਪੈਸੇ ਸੀ। ਤੇਰੀ ਭੁੱਖ ਜਾਂਦੀ ਹੋਣੀ, ਪਤਾ ਨਹੀਂ ਕੀ ਕਰਦੀ ਰਹਿੰਦੀ ਆ ਤੂੰ। ਕਿੰਨਾ ਕੁ ਲਾਲਚ ਹੈ ਤੈਨੂੰ। ਇਹ ਸਾਰਾ ਅਸੀਂ ਕਢਾਇਆ ਹੀ ਬੈਂਕ ਚੋਂ, ਕੋਈ ਪੈਸਾ ਨਹੀਂ ਤੂੰ ਉੱਥੇ ਰਹਿਣ ਦਿੱਤਾ ਚਾਹੀਦੇ, ਨਾ ATM 'ਤੇ ਨਾ ਅਕਾਊਂਟ ਵਿੱਚ। ਨਹੀਂ, ਮੇਰੀ ਗੱਲ ਸੁਣ, ਜਿੱਥੇ 2000 ਦੀ ਝਾਈ ਨੂੰ ਲੋੜ ਸੀ, ਤੂੰ 5-5 ਹਜ਼ਾਰ ਕਢਾਉਂਦੀ ਰਹੀ ਆ। ਜੇ 5000 ਤਾਂ 10,000 ਕਢਾਇਆ ਈ। ਇਹ ਬੁੱਢੀ ਲਈ ਕੀ ਛੱਡੇ, ਮੈਂ ਦੱਸ? ਇਹਨੂੰ ਨਾਲ ਲੈ ਜਾਂਦੀ।
ਦੀਦੀ, ਤੁਹਾਨੂੰ ਕਿਸੇ ਚੀਜ਼ ਦੀ ਭੁੱਖ ਥੋੜੀ ਸੀ ਰਾਤ ਦਾ।
ਭਰ ਭਰ ਕੇ ਸਮਾਨ ਇੱਥੋਂ ਦੇਈਦਾ, ਸਾਰਾ ਕੁਝ ਦੇਈਦਾ, ਪਤਾ ਨਹੀਂ ਕੀ ਤੈਨੂੰ ਭੁੱਖ ਹੈ। ਤੇਰੇ ਘਰ ਕਿਸੇ ਗੱਲ ਦੀ ਕਮੀ ਨਹੀਂ। ਫਿਰ ਇੱਥੇ ਲੁੱਟਣ ਦੀ ਆਦਤ ਨਹੀਂ ਛੱਡਣੀ ਆਪਣੀ।
ਤੁਸੀਂ ਦੀਦੀ ਆਪਣੀ ਮਾਂ ਨਾਲ ਨਾ ਵਿਸ਼ਵਾਸਘਾਤ ਕੀਤਾ। ਉਹਨਾਂ ਨੇ ਸਾਡੇ ਤੇ ਇੰਨਾ ਵਿਸ਼ਵਾਸ ਨਹੀਂ ਕੀਤਾ ਜਿੰਨਾ ਤੁਹਾਡੇ ਤੇ ਕੀਤਾ ਵਾ। ਮੇਰੀ ਧੀ, ਮੇਰੀ ਧੀ, ਮੇਰੀ ਜੋ ਕਰੇਗੀ ਮੇਰੀ ਧੀ ਕਰੇਗੀ। ਅਸੀਂ ਝਾਈ ਜੀ ਨੂੰ ਕੁਛ ਵੀ ਕਹਿਣਾ, ਪਰ ਝਾਈ ਜੀ ਨੇ ਸਾਡੀ ਇੱਕ ਨਹੀਂ ਸੁਣੀ। ਚੱਲ ਜਿਹੜੇ ਮਾੜੇ ਮੋਟੇ ਉਹਦੇ ਕੋਲ ਹੈਗੇ ਸੀ, ਥੋੜੇ ਬਹੁਤੇ ਪੈਸੇ ਸੀ, ਉਹ ਤੇ ਉਹਦੇ ਜੋਗੇ ਰਹਿਣ ਦਿੰਦੇ। ਤੁਹਾਨੂੰ ਕਿਸੇ ਚੀਜ਼ ਦੀ ਕਮੀ ਤੁਹਾਡੇ ਸਹੁਰਿਆਂ ਦੇ ਘਰ? ਕਿੰਨੀ ਤੁਹਾਡੀ ਜਾਇਦਾਦ ਹੈਗੀ ਆ, ਸਭ ਕੁਝ ਤੁਹਾਡੇ ਕੋਲ ਹੈਗਾ ਵਾ।
ਨੀ ਬੇਸ਼ਰਮੇ, ਨੀ ਇੱਥੋਂ ਦਫਾ ਆ। ਮੈਨੂੰ ਤਾਂ ਤੂੰ ਵੇਖਣਾ ਵੀ ਨਹੀਂ ਚੰਗਾ ਲੱਗਦੀ ਪਈ, ਮੈਂ ਦੱਸਾਂ। ਚੱਲ ਇੱਥੋਂ ਦਫਾ ਹੋ। ਆ ਮੇਰੀ ਇਹ ਨੂੰਹ ਹੀ ਚੰਗੀ ਹੈ ਮੇਰੇ ਨਾਲ। ਹੈਂ, ਵੇਖ ਲੈ, ਮੇਰੇ ਨਾਲ ਸਹਿਮਤੀ ਸੀ। ਜਿਹੜੀ ਗੱਲ ਹੁੰਦੀ ਸੀ ਨਾ, ਮੈਂ ਇਹਨਾਂ ਦੀ ਨਹੀਂ ਸੀ ਮੰਨਦੀ ਤੇ ਮੈਂ ਤੇਰੀ ਮੰਨਦੀ ਸੀ। ਮੈਂ ਕਹਿੰਦੀ ਸੀ ਨਹੀਂ, ਜੋ ਮੇਰੀ ਧੀ ਹੈ ਮੇਰੇ ਨਾਲ ਸੱਚਾਈ ਦੀ ਤੌਰ ਤੇ ਤੁਰਨ ਡਈ ਹੈ। ਪਰ ਤੂੰ ਤੇ ਮੇਰੇ ਨਾਲ ਵਿਸ਼ਵਾਸਘਾਤ ਕਰ ਗਈ ਹੈ। ਸਭ ਕੁਝ ਮੇਰਾ ਲੁੱਟ ਪੁੱਟ ਕੇ ਲੈ ਗਈ ਹੈ। ਆਹ ਜਿਹੜੀ 30,000 ਰੁਪਇਆ ਸੀ ਨਾ ਮੇਰਾ ਜਿਹੜਾ, ਉਹ ਵੀ ਤੂੰ ਹੀ ਲਿੱਤਾ ਹੀ, ਤੂੰ ਹੀ ਗੁੱਥੀ ਮੇਰੀ ਕੱਢ ਕੇ ਲੈ ਕੇ ਗਈ ਹੈ।
ਪਰ ਝਾਈ, ਉਹ ਤਾਂ ਗਵਾਚਾ ਸੀ।
ਉਹ ਗਵਾਚਾ ਗੁੱਚਾ ਕੋਈ ਨਹੀਂ।
ਉਹ ਤਾਂ ਆਟੋ 'ਚ ਗਵਾਚ ਗਿਆ ਸੀ।
ਆਹੋ, ਤੂੰ ਨਾ ਗਵਾਚੀ ਆਟੋ 'ਚ ਹੈ। ਜੋ ਕੁਛ ਕੀਤਾ ਤੂੰ ਮੇਰੇ ਨਾਲ ਬਹੁਤ ਭੈੜੇ ਸਲੂਕ ਕੀਤੇ ਨੇ। ਮੈਂ ਕਹਿੰਦੀ ਮੇਰਾ ਜ਼ਿਕਰ ਮੈਂ ਤੈਨੂੰ ਨਾ ਫੰਡ ਦੇਵਾਂ।
ਝਾਈ ਬਸ ਕਰੋ, ਬਸ ਕਰੋ, ਬਹੁਤ ਹੋ ਗਿਆ। ਜਸਵੀਰ, ਮੇਰੀ ਗੱਲ ਸੁਣ। ਹਾਂ, ਕਿੰਨਾ ਤੇਰਾ ਭਰਾ ਤੇਰਾ ਪਿਆਰ ਕਰਦੇ ਸੀ ਤੈਨੂੰ, ਕਿੰਨੇ ਚਾਅ ਕਰਦੇ ਸੀ ਤੇਰੇ। ਇੱਕ ਚੀਜ਼ ਤੂੰ ਕਹਿੰਦੀ ਸੈ, ਦੁਕਾਨ ਤੋਂ ਜਾ ਕੇ 10-10 ਚੀਜ਼ਾਂ ਲੈਂਦੀ ਸੈ। ਫਿਰ ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਸਾਡੀ ਭੈਣ ਹੈ, ਇੱਕੋ ਇੱਕ ਸਾਡੀ ਭੈਣ ਹੈ। ਤੂੰ ਦੇਖ, ਉਹਦੇ ਸਾਹਿਲ ਦੇ ਪੈਸੇ ਵੀ ਖਾ ਲਏ, ਕਿਸ਼ਤਾਂ ਤੇ ਇੰਨਾ ਸਮਾਨ ਆਪਣੇ ਘਰ ਦਾ ਬਣਾ ਲਿਆ। ਕਿਸ਼ਤਾਂ ਤਾਰੀਆਂ ਹੀ ਉਹ ਅਸੀਂ ਤਰਨ ਦੇ, ਅੱਜ ਤੱਕ ਤਾਰਨ ਡਏ ਆ। ਕੀ ਤੂੰ ਭਰਾਵਾਂ ਨੂੰ ਵੀ ਲੁੱਟ ਲਿਆ, ਮਾਂ ਨੂੰ ਵੀ ਲੁੱਟ ਲਿਆ। ਇਹ ਕੋਈ ਤਰੀਕਾ ਵਾ ਘਰ 'ਚ? ਇੱਥੋਂ ਆਨੀ, ਇੱਥੋਂ ਵੱਖਰਾ ਰਾਸ਼ਨ ਭਰ ਭਰ ਕੇ ਲੈ ਜਾਨੀ ਹੈ।
ਨਾ ਕੀ ਤੈਨੂੰ ਹੈਗਾ ਕਿ ਤੇਰੇ ਦਿਮਾਗ ਦੀ ਸੋਚ ਨਹੀਂ ਉਹ ਜਿਵੇਂ ਤੈਨੂੰ ਨਾ ਤੂੰ ਕਿ ਤੂੰ ਮੇਰੀ ਮਾਂ ਹੈਗੀ ਹੈ, ਵੱਡੀ ਭਾਬੀ ਨਹੀਂ ਮੇਰੀ ਮਾਂ। ਇਹ ਮਾਂ ਦਾ ਇਹ ਸਿਲਸਿਲਾ ਤੇ ਮਾਂ ਨੂੰ ਵੀ ਲੈ ਲਿਆ ਤੇ ਮੈਨੂੰ ਵੀ ਲੁੱਟੀ ਜਾਨੀ ਹੈ, ਸਾਰੇ ਲੁੱਟੀ ਜਾਨੀ ਹੈ, ਜਿਹੜਾ ਦੇਖਣੀ ਘਰ ਦੇ ਵਿੱਚ ਉਹ ਕੋਲ ਲੁੱਟ ਲੈਣੀ। ਜਸਵੀਰ, ਮੇਰੀ ਗੱਲ ਸੁਣ, ਜਦੋਂ ਤੇਰੇ ਭਰਾਵਾਂ ਨੂੰ ਤੇਰੀ ਸ਼ਿਕਾਇਤ ਕਰੀਦੀ ਸੀ ਨਾ, ਤੇ ਕਹਿੰਦੇ ਸੀ ਵੀ ਉਹਨਾਂ ਨੂੰ ਕਹੀਦਾ ਸੀ ਇਹ ਲੁੱਟ ਪੁੱਟ ਕੇ ਇੱਥੋਂ ਲੈ ਜਾਂਦੀ ਹੈ, ਕੀ ਕਰਦੀ ਹੈ, ਇਹ ਚੰਗਾ ਲੱਗਦਾ ਵਾ ਇੰਨਾ ਲਾਲਚ? ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਫਿਰ ਕੀ ਲੈ ਜਾਂਦੀ ਹੈ ਤੇ ਕਿੰਨੀ ਕੁ ਦੇਰ ਲਿਜਾਏਗੀ, ਆਪੇ ਇੱਕ ਦਿਨ ਛੱਡੇਗੀ, ਇਹ ਕਿੰਨੀ ਕੁ ਦੇਰ ਜਾਣ ਦਿਓ, ਕੋਈ ਗੱਲ ਨਹੀਂ, ਅਸੀਂ ਕਮਾਉਂਦੇ ਪਏ ਨਾ, ਬੈਠੇ ਆ ਨਾ ਕਮਾਉਣ ਲਈ, ਕੋਈ ਗੱਲ ਨਹੀਂ, ਲਿਜਾਂਦੀ ਤੇ ਲਿਜਾ। ਪਰ ਕਿੰਨਾ ਗਲਤ ਲੱਗਦਾ ਤੂੰ ਇਹ ਦੇਖ ਸੋਚ। ਪਰ ਤੂੰ ਨਹੀਂ ਮੁੜੀ ਪੁੱਤਰ, ਤੂੰ ਮੁੜੀ ਹੋ ਨਹੀਂ, ਤੂੰ ਛੱਡਿਆ ਹੀ ਨਹੀਂ ਆਪਣੀਆਂ ਆਦਤਾਂ। ਤੇ ਦੱਸ ਕਿੰਨਾ ਕਿੰਨਾ ਮਾੜਾ ਲੱਗਦਾ। ਤੇ ਹੁਣ ਦੱਸ, ਕੱਲ੍ਹ ਨੂੰ ਸਾਡੇ ਬੱਚੇ ਜਵਾਨ ਹੋਣਗੇ ਤਾਂ ਪੁੱਛਦੇ ਆ ਵੀ ਕੌਣ ਹੈ ਭੁੱਖੀ ਕੌਣ, ਕੀ ਕਹੀਏ ਭੂਆ? ਕੋਈ ਉਹ ਕਹਿੰਦੇ ਕਮੀਨੀ ਕੌਣ, ਭੂਆ। ਲਾਲਚੀ ਕੌਣ, ਭੂਆ। ਕਿੰਨਾ ਮਾੜਾ ਅਸਰ ਬੱਚਿਆਂ ਤੇ ਪੈਂਦਾ। ਤੇਰਾ ਲਾਲਚ ਜਾਂਦਾ ਹੀ ਨਹੀਂ।
ਨੀ ਛੱਡ ਨੀ, ਕਿਹਦੇ ਨਾਲ ਸਿਰ ਅੱਡੀਆਂ ਲੈਣ ਡਈ ਆ? ਇਹਦਾ ਲਾਲਚ ਨਹੀਂ ਮੁੱਕਣਾ ਸਾਰੀ ਉਮਰ, ਛੱਡ ਦੇ ਤੂੰ ਇਹਨੂੰ।
ਚਲੋ ਛੱਡੋ ਪਰਾਂ, ਕੋਈ ਗੱਲ।
ਚੱਲ ਨੀ ਨਿਕਲ ਇੱਥੋਂ ਬਾਹਰ। ਹੈਂ, ਇਸ ਡਰਾਮੇ ਵਿੱਚ ਵੀ ਤੇਰਾ ਕੋਈ ਰਾਜ ਹੈਗਾ ਵੈ? ਮੈਂ ਕਹਿੰਦੀ ਤੂੰ ਮੈਨੂੰ ਅੱਖੀ ਨਹੀਂ ਦਿਸਣੀ ਚਾਹੀਦੀ। ਚੱਲ ਨਿਕਲ, ਚੱਲ ਨਿਕਲ ਬਾਹਰ ਇੱਥੋਂ, ਚੱਲ। ਇੰਨਾ ਲਾਲਚ, ਇੰਨਾ ਲਾਲਚ, ਹਾਏ ਹਾਏ। ਨਹੀਂ, ਮੈਂ ਤੇ ਇਹਨਾਂ ਤੇ ਇਤਬਾਰ ਹੀ ਨਾ ਕਰਦੀ ਰਹੀ, ਮੈਂ ਤੇ ਸਭ ਕੁਝ ਤੇਰੇ ਤੇ ਇਤਬਾਰ ਕਰਦੀ ਰਹੀ, ਪਰ ਤੂੰ ਮੈਨੂੰ ਇੰਨਾ ਧੋਖਾ ਦਿੱਤਾ, ਇੰਨਾ ਧੋਖਾ ਦਿੱਤਾ ਕਿ ਹੱਦ ਤੋਂ ਜ਼ਿਆਦਾ। ਮੇਰੇ ਤੇ ਸੂਰਤ ਵੇਖਣ ਤੇ ਤੇਰੀ ਜੀ ਨਹੀਂ ਕਰਦਾ। ਚੱਲ ਭੱਜ ਇੱਥੋਂ, ਚੱਲ।
ਬਸ ਕਰ ਜਾ ਝਾਈ, ਬਸ ਕਰ ਜਾ, ਬਸ ਕਰ ਜਾ,
ਪਰੇ ਹੋ ਜਾ ਇੱਥੋਂ ਮੇਰੇ ਕੋਲ, ਚੱਲ ਛੱਡ ਦੇ ਮੈਨੂੰ ਇੱਥੋਂ। ਕੋਈ ਨਹੀਂ, ਤੂੰ ਮੇਰੀ ਧੀ, ਤੂੰ ਐਸੇ ਬਾਅਦ ਮੇਰੀਆਂ ਧੀਆਂ ਆ ਗਈਆਂ ਨੇ। ਚੱਲ ਆ।
ਬਸ ਕਰ ਜੋ ਭਾਬੀ, ਬਸ ਕਰ ਜੋ, ਮੈਨੂੰ ਮਾਫ ਕਰ ਦੋ, ਮਾਫ ਕਰ ਦੋ,
ਉੱਠੋ ਦੀਦੀ। ਨਾ ਦੀਦੀ, ਏਦਾਂ ਨਾ ਕਰੋ, ਤੁਸੀਂ ਸਾਡੇ ਵੱਡੇ ਹੈਗੇ ਹੋ। ਨਾ ਤੁਸੀਂ ਸਾਨੂੰ ਸੋ ਮਾਫ ਕਰੋ।
ਮਾਫ ਕਰ ਦੋ।
ਨਹੀਂ, ਕੋਈ ਗੱਲ ਨੀ। ਝਾਈ, ਨਾ ਕਰ ਏਦਾਂ,
ਮਾਫ ਕਰ ਦੇ ਚਾਹੀ, ਕੋਈ ਗੱਲ ਹਾਂ, ਕੋਈ ਗੱਲ
ਕੁਛ ਨਹੀਂ ਹੁੰਦਾ, ਆਪਣੀ ਘਰ ਦੀ ਧੀ ਹੈਗੀ ਹੈ।
ਧੀ ਹੈਗੀ ਆ, ਹਾਏ
ਹਾਂ,
ਨਾ ਦੀਦੀ,
ਹਾਏ, ਇਹੋ ਜਿਹੀ ਧੀਆਂ, ਇਹੋ ਜਿਹੀ
ਚੱਲ ਝਾਈ, ਕੋਈ ਗੱਲ ਨੀ।
ਚੱਲ ਕੋਈ ਨੀ,
ਧੀਆਂ ਰੱਬ ਤਾਂ ਕਿਸੇ ਨੂੰ ਵੀ ਨਾ ਦਵੇ।
ਝਾਈ ਬਸ ਕਰ ਜਾ, ਮੇਰੇ ਕੋਲ ਗਲਤੀ ਹੋ ਗਈ, ਬਸ ਕਰ ਜਾ।
ਚੱਲ ਕੋਈ ਨੀ।
ਝਾਈ, ਮੇਰਾ ਲਾਲਚ ਇਸ ਕਰਕੇ ਵੱਧਦਾ ਗਿਆ, ਮੇਰੇ ਤੋਂ ਅਮੀਰ ਘਰ ਦੀਆਂ ਮੇਰੀਆਂ ਦਰਾਣੀਆਂ ਜਠਾਣੀਆਂ ਸੀ, ਤੁਸੀਂ ਮੈਨੂੰ ਜੋ ਦਿੰਦੇ ਸੀ ਵਧੀਆ ਦਿੰਦੇ ਸੀ, ਪਰ ਮੈਨੂੰ ਇਹ ਹੁੰਦਾ ਸੀ ਕਿ ਮੇਰਾ ਨਾਮ ਉੱਥੇ ਹੋਵੇ, ਉਹ ਸਾਰੇ ਜਾਣੇ ਕਹਿਣ ਇਹ ਸਾਡੇ ਤੋਂ ਵੀ ਤਕੜੇ ਘਰ ਦੀ ਆ। ਜੇ ਉਹਨਾਂ ਨੇ ਇੱਕ ਚੀਜ਼ ਪੇਕਿਓਂ ਲੈ ਕੇ ਆਣੀ ਮੈਂ ਝੂਠ ਸੱਚ ਬੋਲ ਕੇ ਤੁਹਾਡੇ ਕੋਲ 10 ਚੀਜ਼ਾਂ ਖੜਨੀਆਂ ਚਾਹੀਦੀ। ਮੇਰੇ ਸਹੁਰਿਆਂ ਨੇ ਅੱਜ ਤੱਕ ਮੇਰੇ ਕੋਲ ਕੁਝ ਨਹੀਂ ਮੰਗਿਆ, ਉਹਨਾਂ ਨੇ ਕੁਝ ਨਹੀਂ ਮੰਗਿਆ। ਜੇ ਮੇਰੀ ਦਰਾਣੀ ਨੂੰ ਐਸੀ ਮਿਲਿਆ, ਤੁਸੀਂ ਮੈਨੂੰ ਉਦੋਂ ਨਹੀਂ ਸੀ ਦਿੱਤਾ, ਉਸ ਸਮੇਂ ਸ਼ਾਇਦ ਇੰਨਾ ਚੱਲਦਾ ਵੀ ਨਹੀਂ ਸੀ। ਮੈਂ ਸਾਹਿਲ ਨੂੰ ਕਿਹਾ ਕਿ ਮੈਂ ਕਿਸ਼ਤਾਂ ਤਾਰ ਦਾਂਗੀ, ਤੁਸੀਂ ਮੈਨੂੰ ਸਮਾਨ ਲੈ ਦਿਓ। ਉਹਨਾਂ ਨੂੰ ਮੈਂ ਕਿਹਾ ਏਸੀ ਦੀਆਂ ਕਿਸ਼ਤਾਂ ਮੈਂ ਤਾਰ ਦਾਂਗੀ, ਸਾਰੇ ਸਮਾਨ ਦੀਆਂ ਕਿਸ਼ਤਾਂ ਦੇ ਦਾਂਗੀ। ਪਰ ਮੈਂ ਆਪਣੇ ਸਹੁਰਿਆਂ ਨੂੰ ਕਿਹਾ ਕਿ ਮੇਰੇ ਪੇਕਿਆਂ ਨੇ ਇਹ ਚੀਜ਼ਾਂ ਦਿੱਤੀਆਂ, ਉਹਨਾਂ ਨੇ ਵਿਆਹ ਸਮੇਂ ਨਹੀਂ ਨਾ ਦਿੱਤੀਆਂ ਸੀ। ਮੈਂ ਤਾਂ ਝਾਈ ਜੀ ਆਪਣੀ ਵਡਿਆਈ ਕਰਦੀ ਰਹੀ, ਪਰ ਗਲਤ ਕਰਦੀ ਰਹੀ ਹਾਂ। ਝਾਈ ਜੀ ਮਾਫ ਕਰ ਦਿਓ ਮੈਨੂੰ, ਮਾਫ ਕਰ ਦਿਓ। ਉਹਨਾਂ ਨੇ, ਮੇਰੇ ਸਹੁਰਿਆਂ ਨੇ ਅਜੇ ਤੱਕ ਕਦੀ ਮੇਰੇ ਕੋਲ ਕੋਈ ਚੀਜ਼ ਨਹੀਂ ਮੰਗੀ। ਇਹ ਸਿਰਫ ਮੈਂ ਹੀ ਸੀ, ਮੇਰੇ ਮਨ ਦਾ ਵਹਿਮ ਸੀ ਕਿ ਸ਼ਾਇਦ ਮੈਂ ਦਵਾਂਗੀ ਉਹਨਾਂ ਨੂੰ ਕਿ ਮੇਰੀ ਇੱਜ਼ਤ ਹੋਏਗੀ, ਪਰ ਨਹੀਂ, ਮੈਂ ਇੱਥੇ ਗਲਤ ਸੀ। ਝਾਈ ਜੀ ਜਿੰਨਾ ਮਰਜ਼ੀ ਦਿੱਤਾ ਨਾ, ਝੂਠ ਝੂਠ ਹੀ ਹੁੰਦਾ। ਮੇਰੀ ਉੱਥੇ ਕੋਈ ਇੱਜ਼ਤ ਨਹੀਂ ਹੈਗੀ, ਕੋਈ ਇੱਜ਼ਤ ਨਹੀਂ ਹੈਗੀ। ਮੈਂ ਨਹੀਂ ਚਾਹੁੰਦੀ ਜੇ ਮੇਰੀ ਉੱਥੇ ਇੱਜ਼ਤ ਨਹੀਂ ਹੈਗੀ ਤੇ ਮੇਰੀ ਇਸ ਘਰ ਵਿੱਚ ਨਾ ਇੱਜ਼ਤ ਹੋਵੇ। ਝਾਈ ਜੀ ਮਾਫ ਕਰ ਦਿਓ ਮੈਨੂੰ, ਮਾਫ ਕਰ ਦਿਓ।
ਚੱਲ ਚੁੱਪ ਕਰ ਜਾ ਹੁਣ, ਚੱਲ ਛੱਡ।
ਚੁੱਪ ਕਰ।
ਚੁੱਪ ਕਰ।
ਮੇਰੀ ਉੱਥੇ ਕੋਈ ਇੱਜ਼ਤ ਨਹੀਂ ਹੈਗੀ, ਕੋਈ ਇੱਜ਼ਤ ਨਹੀਂ ਹੈਗੀ, ਮੇਰੀ ਕੋਈ ਇੱਜ਼ਤ ਨਹੀਂ ਕਰਦਾ।
ਦੀਦੀ, ਤੁਸੀਂ ਇੱਕ ਇੱਜ਼ਤ ਪਿੱਛੇ ਆਪਣੀ ਇੱਧਰੋਂ ਵੀ ਇੱਜ਼ਤ ਗਵਾ ਲਈ ਤੇ ਉੱਧਰੋਂ ਵੀ ਗਵਾ ਲਈ, ਪਰ ਇਹਨਾਂ ਝੂਠ ਸੱਚ ਬੋਲਣ ਦੀ ਕੀ ਲੋੜ ਸੀ ਤੁਹਾਨੂੰ?
ਉਧਰੋਂ ਵੀ ਗਵਾ ਲਈ।
ਭਾਬੀ ਮੈਨੂੰ ਮਾਫ ਕਰ ਦਿਓ, ਜੋ ਵੀ ਹੋ ਗਿਆ ਨਾ ਉਹਦੀ ਭਰਪਾਈ ਮੈਂ ਕਰਾਂਗੀ। ਸਾਹਿਲ ਦੇ ਜਿੰਨੇ ਵੀ ਪੈਸੇ ਲੱਗੇ ਨਾ ਮੈਂ ਦੇਵਾਂਗੀ। ਜੇ ਮੈਂ ਕੱਪੜਾ ਵੀ ਲਿਆਂਦੀ ਰਹੀ ਨਾ, ਉਹਦੇ ਸਾਰੇ ਪੈਸੇ ਮੈਂ ਦੇਵਾਂਗੀ। ਬਾਕੀ ਭਾਬੀ ਇੱਕ ਹੋਰ ਮੇਰੀ ਗਲਤੀ ਮਾਫ ਕਰ ਦਿਓ, ਜਿਹੜੇ ਗੋਲਡੀ ਦੇ ਵਿਆਹ 'ਚ ਕੱਪੜੇ ਬਣਾਏ ਸੀ ਨਾ, ਉਹ ਮੈਂ ਤੁਹਾਡੇ ਖਾਤੇ 'ਚੋਂ ਹੀ ਬਣਾਏ ਸੀ।
ਇਹਦਾ ਮੈਂ ਲਾਲਚ ਹੀ ਹੋਇਆ ਨਾ, ਲਾਲਚ ਨਹੀਂ ਨਾ ਗਿਆ ਤੁਹਾਡਾ।
ਮਾਫ ਕਰ ਦਿਓ ਮੈਨੂੰ।
ਕਰਨਾ ਹੀ ਪੈਣਾ ਵਾ, ਕਰ ਦਿੱਤਾ ਹੁਣ, ਮਾਫ ਕਰਤਾ, ਅੱਗੇ ਤੋਂ ਨਾ ਇਸ ਤਰ੍ਹਾਂ ਕਰੀ।
ਨਹੀਂ, ਤੋਬਾ ਮੇਰੀ,
ਤੇਰੇ ਭਰਾਵਾਂ ਦੀ ਨਜ਼ਰ ਵਿੱਚ ਤੇਰੀ ਇੱਜ਼ਤ ਹੈ। ਉਹ ਪਿਆਰ ਕਰਦੇ ਤੈਨੂੰ, ਦਿਲੋਂ ਪਿਆਰ ਕਰਦੇ ਆ। ਉਹ ਕਹਿੰਦੇ ਕੋਈ ਨਹੀਂ ਲੈ ਜਾਵੇ, ਅਸੀਂ ਕਮਾਨੇ ਪਏ ਆ ਨਾ, ਲੈ ਜਾਵੇ। ਆਪਣੇ ਭਰਾਵਾਂ ਨਜ਼ਰਾਂ 'ਚ ਨਾ ਡਿੱਗ, ਮੈਂ ਤੈਨੂੰ ਦੱਸਾਂ।
ਮੈਨੂੰ ਕੁਝ ਨਹੀਂ ਚਾਹੀਦਾ, ਬਸ ਮਾਫ ਕਰ ਦਿਓ ਹੁਣ ਮੈਨੂੰ।
ਹਾਂ,
ਚੱਲ ਚੱਲ।
ਚਲੋ ਕੋਈ ਗੱਲ ਨੀ।
ਕੋਈ ਨਹੀਂ।
ਚੁੱਪ।
ਇਸ ਤਰ੍ਹਾਂ ਨਹੀਂ ਚੀਜ਼ ਲਿਜਾਣੀ, ਮੰਗ ਕੇ ਲਿਜਾਓ ਜਿਹੜੀ ਲਿਜਾਣੀ ਆ, ਠੀਕ ਹੈ ਨਾ ਵੀ? ਜਿਹੜੀ ਲਿਜਾਣੀ ਮੰਗ ਕੇ ਲਿਜਾਓ।
ਚਲੋ ਜੀ, ਸਾਡੀ ਸਟੋਰੀ ਦਾ ਅੱਜ ਹੋ ਗਿਆ ਹੈਪੀ ਐਂਡਿੰਗ ਹੋ ਗਈ ਆ। ਇਹਦੇ ਚ ਮੈਂ ਜਿਹੜਾ ਰੋਲ ਨਿਭਾਇਆ, ਉਹਦੇ ਚ ਕਈ ਕਮੈਂਟ ਕੀਤੇ ਕਈਆਂ ਜਾਣਿਆਂ ਨੇ ਕਿ ਇਸ ਤਰ੍ਹਾਂ ਦੀਆਂ ਨਨਾਨਾਂ ਨਹੀਂ ਕਰ ਸਕਦੀਆਂ, ਇਸ ਤਰ੍ਹਾਂ ਦੀਆਂ ਭੂਆ ਨਹੀਂ ਹੁੰਦੀਆਂ।
ਹੁੰਦੀਆਂ।
ਨਹੀਂ ਜੀ, ਜੇ ਨੈਗੇਟਿਵ ਆ ਤੇ
ਹਾਂ,
ਪੋਜ਼ਿਟਿਵ ਹੀ ਹੈ।
ਪੋਜ਼ਿਟਿਵ ਵੀ ਆ। ਜੇ ਲਾਈਟ ਆਂਦੀ ਆ ਤੇ ਉਹਨੇ ਜਾਣਾ ਵੀ ਆ, ਜੇ ਦਿਨ ਆ ਤੇ ਰਾਤ ਵੀ ਆ।
ਜਾਣਾ ਵੀ।
ਕਿਉਂ ਭੈਣ ਜੀ?
ਬਿਲਕੁਲ ਜੀ ਬਿਲਕੁਲ।
ਹਾਂਜੀ, ਪੱਕੀ ਗੱਲ ਹੈ।
ਹਰ ਚੀਜ਼ ਹੈਗੀ ਆ ਆਪਣੇ ਸਮਾਜ ਦੇ ਵਿੱਚ। ਇਹ ਆਪਣੇ ਆਲੇ ਦੁਆਲੇ ਕਿਤੇ ਨਾ ਕਿਤੇ ਤੁਸੀਂ ਨਿਊਜ਼ 'ਚ ਸੁਣਦੇ ਹੋਗੇ, ਕਿਤੇ ਸੁਣਦੇ ਹੋਗੇ, ਇਹ ਹੁੰਦੀਆਂ ਹੈ ਜੀ ਇਸ ਤਰ੍ਹਾਂ ਦੀਆਂ। ਆਪਾਂ ਐਵੇਂ ਨਹੀਂ ਚੀਜ਼ਾਂ ਬਣਾਉਂਦੇ, ਐਵੇਂ ਮਨ ਕੇ ਕਹਾਣੀਆਂ ਨਹੀਂ ਬਣਾਉਂਦੇ, ਇਹ ਚੀਜ਼ਾਂ ਨਹੀਂ ਹੁੰਦੀਆਂ।
ਹਾਂ,
ਇਹ ਪੋਸੀਬਲ ਹੈ ਜੀ, ਇਹ ਚੀਜ਼ਾਂ ਹੁੰਦੀਆਂ, ਤਦ ਹੀ ਇਹ ਚੀਜ਼ ਬਣਾਈ ਆ। ਬੜੀ ਬੜੀ ਦੁਨੀਆ ਹੁੰਦੀ ਹੈ ਭੈਣ ਜੀ, ਧੀਆਂ ਤੇ ਮਾਵਾਂ ਨੂੰ ਘਰੋਂ ਬਾਹਰ ਕੱਢ
ਹਾਂ,
ਬਿਲਕੁਲ ਬਿਲਕੁਲ, ਕੱਢ
ਦਿੰਦੀਆਂ।
ਇਹ ਸਾਡੇ ਸਮਾਜ 'ਚ ਹੀ ਸਾਰਾ ਕੁਝ ਹੁੰਦਾ ਹੈ।
ਦਿੰਦੇ ਆ, ਕੱਢ ਦਿੰਦੇ ਆ, ਹੈਗੀਆਂ ਵੈ।
ਸਾਡੇ ਸਮਾਜ 'ਚ ਸਾਰਾ ਕੁਝ ਹੁੰਦਾ।
ਮਨੁੱਖਤਾ ਦੀ ਸੇਵਾ ਉਹਦੇ ਚ ਵੇਖੋ, ਦੱਸਦੇ ਲੁਧਿਆਣਾ ਵਾਲੇ ਤੁਸੀਂ ਭਾਜੀ, ਨਾਮ ਮੈਨੂੰ ਉਹਨਾਂ ਦਾ ਨਾਂ ਨਹੀਂ ਆਣ ਡਿਆ, ਗੁਰਪ੍ਰੀਤ ਮਨੁੱਖਤਾ ਦੀ ਸੇਵਾ ਵਾਲੇ ਆ ਭੈਣ ਜੀ।
ਹਾਂ।
ਉਹ ਐਸੇ ਤਰ੍ਹਾਂ ਕਈ ਲੈ ਕੇ ਆਂਦੇ, ਕਈਆਂ ਨੇ ਧੀਆਂ ਨੇ ਬਾਹਰ ਕੱਢਿਆ ਹੁੰਦਾ, ਕਈਆਂ ਨੇ ਪੁੱਤਾਂ
ਬਾਹਰ ਕੱਢ ਦਿੰਦੇ ਆ।
ਹਾਂ,
ਨੇ ਬਾਹਰ ਕੱਢਿਆ ਹੁੰਦਾ। ਤੇ ਇਹ ਮੈਂ ਸਟੋਰੀ ਬਣਾਉਣ ਦਾ ਮੇਰਾ ਇੱਕ ਇਹ ਸੀ ਕਿ ਜਿਹੜਾ ਕੋਈ ਇਸ ਤਰ੍ਹਾਂ ਕਰਦਾ ਹੈ, ਇਹ ਵੇਖ ਲਓ ਵੀ ਹਾਲ ਮੇਰੇ ਵਰਗਾ ਹੋਣਾ ਜੇ ਉਹਨਾਂ ਦਾ।
ਉਹ ਐਂਡ ਮਾੜਾ ਹੈ।
ਨਾ ਉਹ ਪੇਕਿਆਂ ਦੀਆਂ ਰਹਿੰਦੀਆਂ, ਨਾ ਉਹ ਸਹੁਰਿਆਂ ਦੀਆਂ ਰਹਿੰਦੀਆਂ।
ਤੇ ਨਾ ਸਹੁਰੇ।
ਇਹ ਦੋਨਾਂ ਬਿਨਾਂ ਗੁਜ਼ਾਰਾ ਨਹੀਂ ਹੈਗਾ। ਜੇ ਕੋਈ ਕਵੇ ਨਾ ਵੀ ਆਪਾਂ ਰੱਬ ਬਣ ਗਏ, ਸ਼ਾਇਦ ਗੁਜ਼ਾਰਾ, ਸਹੁਰਿਆਂ ਨੂੰ ਛੱਡ ਕੇ ਗੁਜ਼ਾਰਾ ਜਾਂ ਪੇਕਿਆਂ ਨੂੰ ਛੱਡ ਕੇ ਗੁਜ਼ਾਰਾ।
ਨਾ ਜੀ ਨਾ,
ਬਾਕੀ ਇੱਕ ਗੱਲ ਇਹਦੇ 'ਚ ਵੀ ਆ, ਸਹੁਰੇ ਵੀ ਐਡੇ ਅੰਨੇ ਨਹੀਂ ਹੁੰਦੇ ਕਿ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ।
ਇੰਨੇ ਨਹੀਂ ਹੁੰਦੇ।
ਪਤਾ ਲੱਗਦਾ ਸਭ ਕੁਝ।
ਉਹਨਾਂ ਨੇ ਜਦੋਂ ਰਿਸ਼ਤਾ ਜੋੜਿਆ ਹੁੰਦਾ ਨਾ ਉਸ
ਉਹਨਾਂ ਨੂੰ ਸਭ ਪਤਾ ਹੁੰਦਾ,
ਹਾਂ,
ਘਰ ਨਾਲ, ਉਹਨਾਂ ਨੂੰ ਪਤਾ ਹੁੰਦਾ ਹੈ
ਪਤਾ ਹੁੰਦਾ।
ਪਤਾ ਹੁੰਦਾ।
ਕਿ ਇਹ ਪੇਕਿਆਂ ਦੀ ਕੀ ਕੁਆਲਿਟੀ, ਕਿੰਨਾ ਕੁ ਕਰਨ
ਕਿੰਨਾ।
ਨਾਲੇ ਪੇਕੇ
ਜੋਗੇ ਹੁੰਦੇ ਆ।
ਹਾਂ,
ਕਿੰਨਾ ਕੁ ਦੇ ਸਕਦੇ ਜਾਂ ਨਹੀਂ ਦੇ ਸਕਦੇ, ਤੇ ਕਈ ਧੀ ਟੋਰਾ ਬਣਾਉਣ ਵਾਸਤੇ
ਠੀਕ ਹੈ, ਤੇ ਟੌਰ ਬਣਾਉਣ ਕਰਕੇ ਹੀ ਹੈ ਨਾ।
ਤੇ ਟੌਰ
ਤੇ
ਕਰ
ਕਰਕੇ ਹੀ ਹੋਇਆ।
ਬਾਕੀ ਪਿੱਠ ਪਿੱਛੇ ਭਰਜਾਈਆਂ ਗਾਲਾਂ ਕੱਢਦੀਆਂ ਜੇ,
ਇਹੀ ਕੁਛ ਹੁੰਦਾ।
ਕੱਢਦੀਆਂ ਕੱਢਦੀਆਂ ਹੈਗਾ।
ਭਰਜਾਈਆਂ ਭਰਾਵਾਂ ਨੂੰ ਵੀ ਪਤਾ ਲੱਗਦਾ, ਲੇਕਿਨ ਭਰਾ ਇਹ ਆ
ਹਾਂ, ਬੋਲ ਨਹੀਂ
ਬੋਲ ਨਹੀਂ
ਕਿ
ਸਕਦੇ।
ਸਕਦੇ।
ਬੋਲਦੇ ਐਸ ਕਰਕੇ ਨਹੀਂ ਹੈਗੇ ਕਿ ਆਪਾਂ ਆਪਣੀਆਂ ਜਨਾਨੀਆਂ ਨੂੰ ਕੀ ਕਹੀਏ ਕਿ ਸਾਡੀ ਭੈਣ ਭੁੱਖੀ ਆ,
ਸਾਡੀ ਭੈਣ ਕਿੱਦਾਂ ਦੀ ਹੈ।
ਭੈਣ ਇਸ ਤਰ੍ਹਾਂ ਦੀ ਆ।
ਸਾਡੀ ਭੈਣ ਇਸ ਤਰ੍ਹਾਂ ਦੀ ਆ। ਤੇ ਬਾਕੀ ਜਿਹੜਾ ਕੋਈ ਇਸ ਤਰ੍ਹਾਂ ਕਰਦਾ, ਜਿਹੜਾ ਕੋਈ ਸਾਡੀ ਗੱਲ ਨੂੰ ਗਲਤ ਨਾ ਲਿਆ ਕਰੋ ਜੀ, ਜਿਹੜਾ ਕੋਈ ਇਸ ਤਰ੍ਹਾਂ ਕਰਦਾ ਪਲੀਜ਼ ਨਾ ਕਰਿਆ ਕਰੋ। Thank you so much. ਜੇ ਤੁਹਾਨੂੰ ਸਾਡੀ ਇਹ ਸਟੋਰੀ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਕਿਸੇ ਲਈ ਤੁਸੀਂ ਲਿਖ ਦਿੰਦੇ ਜੇ ਕਿ ਨਹੀਂ ਹੁਣ ਬੋਰ ਹੋ ਗਈ ਆ। ਵੇਖੋ ਜੀ, ਜਦੋਂ ਆਪਾਂ ਕੰਮ ਕਰੀਦਾ ਨਾ, ਕਿਸੇ ਵਕਤ ਸਾਨੂੰ ਫਾਸਟ ਹੋਣਾ ਪੈਂਦਾ ਤੇ ਕਿਸੇ ਵਕਤ ਸਾਨੂੰ ਸਲੋ ਹੋਣਾ ਪੈਂਦਾ।
ਬਿਲਕੁਲ। ਸਲੋ।
ਕਿਸੇ ਵਕਤ ਉਹ ਚੀਜ਼ ਦਾ ਬੜਾ ਮਜ਼ਾ ਆਉਂਦਾ ਤੇ ਕਿਸੇ ਵਕਤ ਸਾਨੂੰ ਬੋਰ। ਹੁਣ ਘਰ 'ਚ ਰੋਟੀ ਖਾਈਦੀ ਆ, ਕਿਸੇ ਵੇਲੇ ਤਾਂ ਬਹੁਤ ਸਵਾਦ ਨਾਲ ਖਾਈਦੀ ਆ ਤੇ ਕਿਸੇ ਵੇਲੇ ਕਹਿ ਰਹੀ ਆ ਤੇ ਹਾਂ, ਇਸ ਉਹੀ ਚੀਜ਼ ਆ ਹੈ ਨਾ।
ਬਿਲਕੁਲ। ਤੇ ਕਿਸੇ ਨੂੰ ਅੱਜ ਸਹੀ ਨਹੀਂ ਬਣੀ, ਅੱਜ ਸਵਾ ਤੇ ਉਹੀ ਚੀਜ਼ ਹੈ ਜਿਹੜੀ ਰੋਜ਼ ਆਪ ਹੀ ਬਣਾਈ ਦੀ ਹੈ।
ਇਸ ਕਰਕੇ ਆਪਾਂ ਤੇ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰਦੇ ਆ ਕਿ ਤੁਹਾਨੂੰ ਵਧੀਆ ਟੇਸਟ ਦਿੱਤਾ ਜਾਵੇ। ਜੇ ਲੜਾਈ ਝਗੜਾ ਮਾਰ ਕਟਾਈ ਇਸ ਤਰ੍ਹਾਂ ਨਹੀਂ, ਹਰ ਇੱਕ ਚੀਜ਼ ਇੱਕ ਘਰੇਲੂ ਹਿਸਾਬ ਨਾਲ ਸਟੋਰੀ ਲੈ ਕੇ ਆਈ ਦੀ ਤੁਹਾਡੇ ਤੱਕ ਕਿ ਹਰ ਚੀਜ਼ ਤੁਹਾਨੂੰ ਸਹੀ ਪਹੁੰਚੇ। ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਇਹ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਕੇ ਜਰੂਰ ਦੱਸਿਓ। ਅੱਜ ਦਾ ਕੈਮਰਾ ਚਲਾਉਣ ਵਿੱਚ ਸਾਡੀ ਹੈਲਪ ਕੀਤੀ ਸਾਹਿਲ ਨੇ। ਸਾਹਿਲ ਵੱਲੋਂ ਵੀ ਤੁਹਾਨੂੰ ਬਹੁਤ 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 thank you. ਤੇ ਸਾਹਿਲ ਦੀ ਆਪਾਂ ਸ਼ਕਲ ਵਿਖਾ ਦਿੰਦੇ ਹਾਂ।
ਕੁਝ ਕਹਿਣਾ ਚਾਹੁੰਦੇ ਹੋਵੋਗੇ
ਮੈਂ ਤਾਂ ਬਸ ਇਹੀ ਕਹਿਣਾ ਚਾਹੂੰਗਾ ਕਿ ਸਟੋਰੀ ਤੁਸੀਂ ਜੋ ਵੀ ਵੇਖੀ ਆ ਨਾ, ਇਹਦੇ ਪੋਜ਼ਿਟਿਵ ਪੋਜ਼ਿਟਿਵ ਕਮੈਂਟ ਕਰਿਆ ਕਰੋ।
ਆ ਸਟੋਰੀ ਦਾ ਜੋ ਵੇਖੀ ਆ?
ਜਦੋਂ ਤੁਸੀਂ ਪੋਜ਼ਿਟਿਵ ਕਮੈਂਟ ਕਰਦੇ ਨਾ, ਸਾਨੂੰ ਸਗੋਂ ਹੋਰ ਮੋਟੀਵੇਸ਼ਨ ਮਿਲਦੀ ਆ ਕਿ ਆਪਾਂ ਇਹਦੇ ਤੋਂ ਵਧੀਆ ਹੋਰ ਕੰਮ ਕਰੀਏ ਵਧੀਆ।
ਨਹੀਂ, ਪਰ ਜੇ ਗਲਤ, ਨਹੀਂ ਨਹੀਂ, ਪੋਜ਼ਿਟਿਵ ਵੱਲ ਨਹੀਂ ਜਾਣਾ ਜੇ ਆਪਾਂ ਕਿਤੇ ਗਲਤ।
ਜੇ ਸਾਨੂੰ ਤੁਸੀਂ ਨੈਗੇਟਿਵ ਵੀ ਦਿੰਦੇ ਜੇ ਤੇ ਆਪਾਂ ਉਹਦਾ ਇਹ ਕਰੀਦਾ ਵਾ ਕਿ ਜੇ ਸਾਡੇ ਵਿੱਚ ਉਹ ਗਲਤੀ ਆ, ਆਪਾਂ ਉਹਨੂੰ ਨੈਕਸਟ ਵਿੱਚ ਸੁਧਾਰੀਏ।
ਹਾਂ ਹਾਂ ਹਾਂ
ਤੇ ਆਪਾਂ ਇਹ ਨਹੀਂ ਕਹਿੰਦੇ ਕਿ ਸਾਰੇ ਸਾਨੂੰ ਪੋਜ਼ਿਟਿਵ ਕਰਿਆ ਕਰੋ, ਜਿਹੜੀ ਸਾਡੀ ਗਲਤੀ ਆ ਵਾ ਸਾਨੂੰ ਦੱਸਿਆ ਕਰੋ, ਤਾਂ ਕਰਕੇ ਕਿ ਸਾਨੂੰ ਉਹ ਚੀਜ਼ ਦਾ ਪਤਾ ਲੱਗੇ ਤੇ ਅੱਗੇ ਤੋਂ ਅਸੀਂ ਉਹ ਚੀਜ਼ ਵਧੀਆ ਸੁਧਾਰ ਕੇ ਲੈ ਕੇ ਆਈਏ ਤੁਹਾਡੇ ਵਾਸਤੇ।
ਹਾਂ ਹਾਂ। ਤੇ ਬਾਕੀ ਇੱਕ ਇੱਕ ਗੱਲ ਲਾਸਟ ਵਿੱਚ ਕਹਿਣਾ ਚਾਹੁੰਦੇ ਆ। ਭੈਣ ਜੀ ਫੜੋ ਜਰਾ, ਫੜਿਓ।
ਚਲੋ ਜੀ,
ਕਿਰਨ ਆਏਗੀ, ਫੜੇਗੀ?
ਲਓ ਮੈਂ ਫੜਦੀ, ਚਲੋ।
ਫੜ ਲਓ, ਫੜ ਲਓ, ਫੜ ਲਓ। ਚਲੋ ਕੋਈ ਗੱਲ ਨਹੀਂ,
ਆ ਜਾਓ।
ਹੂੰ
ਆ ਜਾਓ। ਇੱਕ ਗੱਲ ਮੈਂ ਕਹਿਣਾ ਚਾਹੁੰਦੀ ਆ ਕਿ ਸਾਨੂੰ ਕਈ ਕਿਰਨ ਦੇ ਵਿੱਚ ਮੈਸੇਜ ਕਰਦੇ, ਜਸਵੀਰ ਕੌਰ ਵਿੱਚ ਮੈਸੇਜ ਮਾਰਦੇ, ਜਿਹੜੀ ਗੱਲ ਤੁਸੀਂ ਪੁੱਛਣਾ ਚਾਹੁੰਦੇ ਜੋ ਉਸ ਗੱਲ ਦਾ ਸਾਨੂੰ ਜਵਾਬ ਦਿਓ।
ਹਾਂ, ਮਤਲਬ ਸਿੱਧੀ ਗੱਲ ਹੈ, ਤੁਸੀਂ ਸਾਨੂੰ ਦੋਵਾਂ ਨੂੰ ਪੁੱਛਦੇ ਜੇ ਕਿ ਤੁਸੀਂ ਉਹ ਚੈਨਲ ਦੇ ਵਿੱਚ ਕੰਮ ਕਿਉਂ ਨਹੀਂ ਕਰਦੇ।
ਤੇ
ਮਤਲਬ ਕਿ
ਮਤਲਬ ਸਾਡਾ ਆਪਣਾ ਕੋਈ ਇਹਦਾ ਆਪਾਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ, ਠੀਕ ਹੈ, ਕੋਈ ਗੱਲ ਨਹੀਂ।
ਹਾਂ,
ਤੇ ਬਾਕੀ ਤੁਸੀਂ ਤੁਹਾਨੂੰ ਰੋਜ਼ ਸਟੋਰੀਆਂ ਮਿਲਣੀਆਂ ਚਾਹੀਦੀਆਂ ਨਾ, ਰੋਜ਼ ਤੁਹਾਨੂੰ ਮਿਲਣ ਡਈਆਂ।
ਤੁਹਾਨੂੰ ਸਾਨੂੰ ਦੇਖਣਾ ਮਤਲਬ ਭਾਵੇਂ ਇੱਧਰ ਵੇਖੋ ਜਾਂ ਉੱਧਰ ਵੇਖੋ, ਹਾਂ, ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਵਾ, ਤੁਸੀਂ ਬਸ ਇਹ ਦੱਸਿਆ ਕਰੋ।
ਹਾਂਜੀ,
ਤੇ ਬਾਕੀ ਤੁਸੀਂ ਬਾਰ-ਬਾਰ ਆ ਕਮੈਂਟ ਹਾਂ ਨਾ ਪੁੱਛਿਆ ਕਰੋ, ਹਨਾ।
ਹਾਂ, ਠੀਕ ਹੈ ਜੀ, ਕੋਈ ਗੱਲ ਨਹੀਂ, ਇਹੋ ਜਿਹੀ ਆਹ ਗੱਲ ਨਾ ਪੁੱਛਿਆ ਕਰੋ, ਹੈ ਨਾ,
ਕੁਝ ਐਸੇ ਸਵਾਲ ਹੁੰਦੇ ਆ ਜਿਨ੍ਹਾਂ ਦੇ ਜਵਾਬ ਨਹੀਂ ਦਿੱਤੇ ਜਾ ਸਕਦੇ, ਤੇ ਇਸ ਕਰਕੇ
ਦਿੱਤੇ ਜਾ ਸਕਦੇ। ਹਾਂਜੀ, ਬਾਕੀ ਸਾਨੂੰ ਇਹ ਚੀਜ਼ ਦੀ ਚੰਗਾ ਨਹੀਂ ਲੱਗਦਾ ਜਦੋਂ ਭੈਣ ਜੀ ਰੋਜ਼ ਸਾਨੂੰ ਪੁੱਛਦੇ ਨੇ, ਹੈ ਨਾ।
ਹਾਂਜੀ। ਹਾਂ।
ਤੇ ਪਤਾ ਨਹੀਂ ਗੀਤਿਕਾ ਕਿ ਕੌਣ,
ਕਾਫੀ ਕਮੈਂਟ ਆਉਂਦੇ ਆ, ਇੱਕ ਇੱਕ ਨਹੀਂ ਆ, ਕਾਫੀ ਕਮੈਂਟ ਆਉਂਦੇ ਆ।
ਗੀਤਿਕਾ, ਕੁਝ ਇਸ ਤਰ੍ਹਾਂ ਦਾ ਕਮੈਂਟ ਹੈਗਾ ਸੀ, ਕੁਝ ਇਸ ਤਰ੍ਹਾਂ ਦਾ।
ਹਾਂ, ਤੇ ਬਾਕੀ ਜੇ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਉਹਨੂੰ ਮਾਫ ਕਰਿਓ ਤੇ ਸਾਡੀ ਸਟੋਰੀ ਨੂੰ ਬਹੁਤ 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 ਪਿਆਰ ਦਿਓ।
ਹਾਂਜੀ, Thank you so much.
Thank you, thank.
So much ਜੀ।